ਦਿੱਲੀ ਵੱਲ ਕੂਚ ਕਰਨ ਨੂੰ ਲੈ ਕੇ ਕਿਸਾਨਾਂ ਨੇ ਕਮਰ ਕਸੀ ਹੋਈ ਹੈ, ਜਿਸ ਦੇ ਮੱਦੇਨਜ਼ਰ ਕਿਸਾਨਾਂ ਦੇ ਕਾਫਲੇ ਦਿੱਲੀ ਨੂੰ ਰਵਾਨਾ ਹੋਏ। ਉੱਥੇ ਹੀ ਹਰ ਇੱਕ ਕਿਸਾਨ ਦੇ ਵੱਲੋਂ ਆਪੋ ਆਪਣਾ ਸਹਿਯੋਗ ਦਿੱਤਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਖਨੌਰੀ ਦੇ ਕਿਸਾਨ ਦੀ, ਤਾਂ ਉਸਨੇ ਇੱਕ ਐਂਬੂਲੈਂਸ ਤਿਆਰ ਕੀਤੀ ਜੋ ਕਿ ਦਿੱਲੀ ਅੰਦੋਲਨ ਦੇ ਵਿੱਚ ਲੈ ਕੇ ਜਾਈ ਜਾਵੇਗੀ। ਮਨਿੰਦਰ ਸਿੰਘ ਲਦਾਲ ਨੇ ਕਿਹਾ ਕਿ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਇਹ ਐਂਬੂਲੈਂਸ ਉਸ ਮੌਕੇ ਤੇ ਪਹੁੰਚੇਗੀ ਤੇ ਕਿਸਾਨ ਨੂੰ ਹਸਪਤਾਲ ਦਾਖਲ ਕਰਵਾਏਗੀ।
ਇਹ ਵੀਰ ਜੀ ਐਂਬੂਲੈਂਸ ਆਪਾਂ ਨਾ ਆਪਣੇ ਲਹਿਰੇ ਏਰੀਏ ਦੇ ਵਿੱਚ ਫ੍ਰੀ ਸੇਵਾ ਤੇ ਚਲਾਉਣ ਵਾਸਤੇ ਬਣਵਾਉਣੀ ਸੀਗੀ ਹਜੇ ਅੱਗੇ ਅਪ੍ਰੈਲ ਮਹੀਨੇ 'ਚ, ਪਰ ਜਦੋਂ ਕਿਸਾਨਾਂ ਦੀ ਇਹ ਕਾਲ ਸੁਣੀ ਤਾਂ ਆਪਾਂ ਐਮਰਜੈਂਸੀ ਦੇ ਵਿੱਚ ਕੱਲ੍ਹ ਹੀ ਤਿਆਰ ਕਰਵਾਈ ਹੈ ਇਹ ਥੋੜੇ ਦਿਨਾਂ ਦੇ ਵਿੱਚ ਲੈ ਕੇ, ਤੇ ਵੀ ਜਿਹੜਾ ਉੱਥੇ ਇਹ ਜਿਹੜਾ ਮਾਰਚ ਜਾਂਦਾ ਹੈ, ਕਾਨਵਾਈ ਕਾਫਲਾ ਜਾਂਦਾ ਹੈ ਕਿਸਾਨਾਂ ਦਾ, ਵੀ ਇਹਦੇ ਵਿੱਚ ਆਪਾਂ ਲਾ ਸਕੀਏ ਕਿ ਜਦੋਂ ਪਹਿਲੀ ਗੱਲ ਤਾਂ ਮਾਲਕ ਕਰੇ ਕੋਈ ਇਹੋ ਜਿਹਾ ਨੁਕਸਾਨ ਨਾ ਹੋਵੇ, ਸਾਰੇ ਭਰਾ ਜਿਹੜੇ ਚੜ੍ਹਦੀ ਕਲਾ 'ਚ ਜਾਣ ਤੇ ਤੰਦਰੁਸਤ ਜਾਣ। ਅਗਰ ਕੋਈ ਫਿਰ ਵੀ ਅਵੀ ਨਵੀ ਹੁੰਦੀ ਆ ਤਾਂ ਅਸੀਂ ਉਹਨੂੰ ਟਾਈਮ ਨਾਲ ਜਿਹੜਾ ਫਸਟ ਏਡ ਇਲਾਜ ਦੇ ਸਕੀਏ, ਟਾਈਮ ਨਾਲ ਹਸਪੀਟਲ ਪਹੁੰਚਾ ਸਕੀਏ, ਇਸ ਵਾਸਤੇ ਲਈ ਹੈ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਇਹਦੇ ਵਿੱਚ ਕੀਤੀਆਂ ਹੋਈਆਂ ਹੋਈਆਂ?
ਇਹਦੇ ਵਿੱਚ ਤਿਆਰੀਆਂ ਜੀ ਸਾਡੇ ਕੋਲ ਫਸਟ ਏਡ ਦਾ ਸਾਰਾ ਸਮਾਨ ਹੈ ਤੇ ਇੱਕ ਮੁੰਡਾ ਸਾਡੇ ਨਾਲ ਹੈ ਜਿਹੜਾ ਉਹ ਐਨ ਏ ਹੈ, ਨਰਸਿੰਗ ਅਸਿਸਟੈਂਟ ਹੈ, ਜਿਹੜਾ ਉਹਨੇ ਵਿਚਾਰੇ ਨੇ ਥੋੜਾ ਬਹੁਤਾ ਜਿੰਨਾ ਕੁ ਹੈ ਉਹਨੂੰ ਕੰਮ ਆਉਂਦਾ ਜੀ।
ਇਹ ਦਿੱਲੀ ਤੱਕ ਜਾਓਗੇ ਤੁਸੀਂ?
ਹਾਂਜੀ ਵੀਰ ਜੀ, ਦਿੱਲੀ ਤੱਕ ਜਾਵਾਂਗੇ ਜੀ, ਜਦੋਂ ਤੱਕ ਮੋਰਚਾ ਰਹੂਗਾ ਉੱਥੇ ਰਹਾਂਗੇ। ਉੱਥੇ ਜਿਵੇਂ ਅਸੀਂ ਪਹਿਲਾਂ ਨਾ ਆਰਓ ਵਾਲੇ ਪਾਣੀ ਦੀ ਸੇਵਾ ਇੱਕ ਸਾਲ ਕੀਤੀ ਸੀ ਟਿੱਕਰੀ ਬਾਰਡਰ ਤੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ, ਤੇ ਅਸੀਂ ਉੱਥੇ ਆਰਓ ਵੀ ਪੱਕਾ ਲਾਵਾਂਗੇ ਜੀ।
ਮੇਰਾ ਨਾਂ ਜਗਸੀਰ ਸਿੰਘ ਹੈ ਜੀ, ਪਿੰਡ ਨਈਆਂ ਵਾਲਾ ਜੀ।
ਜਗਸੀਰ ਸਿੰਘ, ਇਹ ਐਂਬੂਲੈਂਸ ਜਿਹੜੀ ਕਿਸਾਨਾਂ ਲਈ ਤਿਆਰ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਕੀਤਾ ਜੀ। ਮੈਨੂੰ ਇਹਨਾਂ ਨੇ ਆਪਣਾ ਜਿੱਥੋਂ ਮੋਰਚਾ ਚੱਲਿਆ ਉੱਥੋਂ ਮੈਨੂੰ ਬਿਠਾ ਲਿਆ। ਇਹਨਾਂ ਨੇ ਮੈਨੂੰ ਇਸ ਕਰਕੇ ਬਿਠਾ ਲਿਆ ਵੀ ਮੈਂ ਇਹਨਾਂ ਨੂੰ ਗੱਲ ਮੇਰੀ ਚੰਗੀ ਲੱਗੀ। ਇਹ ਕਹਿੰਦੇ ਵੀ ਮੈਂ ਮਿਸਤਰੀਆਂ ਦਾ ਮੁੰਡਾ ਜੀ, ਮੈਂ ਉੱਥੇ ਜਾ ਕੇ ਆਪਦਾ ਡਰਿੱਲਾਂ, ਮਸ਼ੀਨ, ਕਟਰ ਸਾਰਾ ਕੁਝ ਲੈ ਚੱਲਿਆ। ਜਿਹੜੇ ਜ਼ਿਮੀਂਦਾਰਾਂ ਦੇ ਉੱਥੇ ਬਰਾਂਡੇ ਕਵਰ ਕਰਨੇ ਆ ਜਾਂ ਕੋਈ ਘਰ ਬਣਾਉਣਾ, ਉਹ ਸਾਰੇ ਮੈਂ ਅਸੀਂ ਬਣਾਉਣੇ ਆ ਮਿਸਤਰੀਆਂ ਨੇ ਜੀ। ਐਂਬੂਲੈਂਸ ਦਾ ਬਹੁਤ ਵਧੀਆ ਕੰਮ ਹੈ। ਇਹਦੇ ਵਿੱਚ ਜੇ ਉਧਰੋਂ ਵੀ ਕੋਈ ਬੰਦਾ ਜ਼ਖਮੀ ਹੁੰਦਾ ਉਹ ਵੀ ਚੱਕਾਂਗੇ, ਜੇ ਸਾਡਾ ਕੋਈ ਬੰਦਾ ਜ਼ਖਮੀ ਹੁੰਦਾ ਸੀ ਉਹ ਵੀ ਚੱਕਾਂਗੇ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਕੇ ਚੱਲੇ ਹੋ? ਕਿਉਂਕਿ ਬੈਰੀਕੇਡ ਤਾਂ ਹਰਿਆਣੇ ਦੇ ਵਾਲਿਆਂ ਨੇ ਬਹੁਤ ਤਗੜੇ ਕੀਤੇ ਹੋਏ ਨੇ। ਕਿ ਲੰਘ ਜਾਓ,
ਪ੍ਰਬੰਧ ਬਹੁਤ ਆਈ। ਅਸੀਂ ਤਾਂ ਕੱਲ ਟਰਾਲੀਆਂ ਮੈਥੋਂ ਤਾਂ ਗਿਣੀਆਂ ਨਹੀਂ ਗਈਆਂ ਜੀ, ਬਹੁਤ ਟਰਾਲੀਆਂ ਹੋਈਆਂ ਪਈਆਂ ਸੀ। ਸਮਝ ਲਓ ਵੀ ਇਕੱਠ ਬਹੁਤ ਹੈ, ਸਾਰਾ ਸਮਾਨ ਹੈ, ਸਾਰਾ ਕੁਝ ਹੈਗਾ ਸਾਡੇ ਕੋਲੇ। ਇੱਕ ਦਿਨ ਲੱਗ ਜੂ, ਦੋ ਦਿਨ ਲੱਗ ਜੂ, ਟੱਪਾਂਗੇ ਜ਼ਰੂਰ ਜੀ, ਇਹ ਗੱਲ ਪੱਕੀ ਹੈ ਜੀ।
ਮੰਗਾਂ ਮਨਵਾ ਕੇ ਆਉਂਗੇ?
ਹਾਂਜੀ, ਪੂਰਾ ਜੀ। ਮੈਂ ਤਾਂ ਹਾਂਜੀ ਪ੍ਰਬੰਧ ਉੱਥੇ ਮੈਂ ਤਾਂ ਘਰ ਬਣਾਉਣ ਦਾ ਕਰੀ ਬੈਠਾ।
ਪਰ ਹਰਿ
ਤੁਸੀਂ ਐਂ ਵੇਖੋ ਵੀ ਬਾਰਡਰ ਤਾਂ ਇਹਨਾਂ ਨੇ ਟੱਪਣੇ ਆ, ਮੈਂ ਉੱਥੇ ਘਰ ਬਣਾਉਣੇ ਆ। ਜਿਹੜੇ ਕੋਈ ਲੱਕੜ ਦੇ ਬਣਨਗੇ ਜਾਂ ਪਲਾਈ ਦੇ ਬਣਨਗੇ, ਉਹ ਸਾਰਾ ਜੰਗੋ ਮੈਂ ਕਰਨਾ ਉੱਥੇ ਪ੍ਰਬੰਧ।
ਸੋ ਦੱਸ ਦਈਏ ਕਿ ਮੁੜ ਤੋਂ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਮੋਰਚਾ ਖੋਲ੍ਹਿਆ ਹੋਇਆ, ਜਿਸ ਦੇ ਮੱਦੇਨਜ਼ਰ ਹੁਣ ਹਰ ਇੱਕ ਦੇ ਨਾਲ ਜਿਹੜੀ ਕਿ ਤਿਆਰੀ ਕੀਤੀ ਜਾ ਰਹੀ ਹੈ ਤੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਕਿਸਾਨ ਪਹੁੰਚ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।